ਬਾਅਦ ਵਪਾਰੀ ਆਪਣੀ ਮਰਜ਼ੀ ਨਾਲ ਖਰੀਦੇਗਾ। ਜੇ ਵਪਾਰੀ ਆਪਣੀ ਮਰਜ਼ੀ ਨਾਲ ਖਰੀਦੇਗਾ ਵੀ ਕਿਸਾਨ ਦਾ ਮੁੱਲ ਕੀ ਰਹਿ ਗਿਆ? ਕਿਸਾਨ ਦੀ ਫਸਲ ਵੱਡੇ ਪੱਧਰ ਤੇ ਇੱਕ ਟਾਈਮ ਆਉਂਦੀ ਆ, ਉਹ ਕਦੇ ਵੀ ਸਟਾਕੀਆ ਨਹੀਂ ਬਣ ਸਕਦਾ, ਉਹ ਕਦੇ ਵੀ ਇੱਕ ਥਾਂ ਤੇ ਪੂੰਜੀ ਲਾ ਕੇ ਜਮ੍ਹਾਂ ਨਹੀਂ ਕਰ ਸਕਦਾ, ਕਿਉਂਕਿ ਕਿਸਾਨ ਦਾ ਰਿਸ਼ਤਾ ਪਹਿਲਾਂ ਵੀ ਕਈ ਵਾਰ ਉਸ ਨੂੰ ਉਧਾਰੀ ਆੜ੍ਹਤੀਆਂ ਤੋਂ ਫੜਨਾ ਪੈਂਦਾ। ਮੈਂ ਇਹੀ ਆਸ ਕਰਦਾ, ਜਿਹੜਾ ਸਾਡੇ ਮੰਤਰੀ ਸਾਹਿਬਾਨ ਨੇ ਮਤਾ ਲੈ ਕੇ ਆਂਦਾ, ਅਸੀਂ ਇਹੀ ਆਸ ਕਰਦੇ ਵੀ ਆਪਣੇ ਪੰਜਾਬ ਗਵਰਨਮੈਂਟ ਸਦਨ ਵੱਲੋਂ ਇਸ ਤਰੀਕੇ ਨਾਲ ਪਏ ਕਿ ਅਸੀਂ ਪੂਰਨ ਤੌਰ ਤੇ ਇਸ ਜਿਹੜਾ ਕਿ ਭਾਰਤ ਸਰਕਾਰ ਸਾਡੇ ਤੇ ਥੋਪ ਰਹੀ ਸੀ, ਉਸ ਦੇ ਵਿਰੁੱਧ ਹਾਂ। ਇਹਨਾਂ ਸ਼ਬਦਾਂ ਨਾਲ ਮੈਂ ਸਾਰੀ ਸੰਗਤ ਧੰਨਵਾਦ ਕਰਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।
ਮੈਂ ਸਪੋਰਟ ਕਰਦਾ ਮਤੇ ਦੀ।
ਇਆਲੀ ਸਾਹਿਬ।
ਧੰਨਵਾਦ ਡਿਪਟੀ ਸਪੀਕਰ ਸਾਹਿਬ। ਜੋ ਤੁਸੀਂ ਜੋ ਖੇਤੀਬਾੜੀ ਮੰਤਰੀ ਵੱਲੋਂ ਜੋ ਵਿਧਾਨ ਸਭਾ ਦੇ ਵਿੱਚ ਮਤਾ ਲਿਆਂਦਾ ਗਿਆ, ਉਹਦੇ ਤੇ ਮੈਨੂੰ ਬੋਲਣ ਦਾ ਮੌਕਾ ਦਿੱਤਾ। ਕੇਂਦਰ ਸਰਕਾਰ ਵੱਲੋਂ ਰਾਸ਼ਟਰੀ ਖੇਤੀਬਾੜੀ ਮੰਡੀਕਰਨ ਨੀਤੀ ਜਿਹੜੀ ਬਣਾਈ ਜਾ ਰਹੀ ਹੈ, ਉਸ ਦੇ ਸੰਬੰਧ ਦੇ ਵਿੱਚ ਸੁਝਾਅ ਮੰਗੇ ਗਏ ਨੇ ਸਟੇਟਾਂ ਤੋਂ। ਸੋ ਇਸ ਨੀਤੀ ਦੇ ਵਿਰੋਧ ਦੇ ਵਿੱਚ ਅਤੇ ਇਸ ਮਤੇ ਦੇ ਹੱਕ ਦੇ ਵਿੱਚ ਮੈਂ ਬੋਲਣ ਲਈ ਖੜਾ ਹੋਇਆ, ਕਿਉਂਕਿ ਪੰਜਾਬ ਆ ਜਿਹੜਾ ਸਾਡਾ, ਇਹ ਖੇਤੀ ਪ੍ਰਧਾਨ ਸੂਬਾ, ਇੱਥੋਂ ਦਾ ਮੁੱਖ ਕਿੱਤਾ ਜਿਹੜਾ ਖੇਤੀਬਾੜੀ ਆ। ਜੇ ਪੰਜਾਬ ਦਾ ਕਿਸਾਨ ਖੁਸ਼ਹਾਲ ਆ ਤਾਂ ਹਰ ਵਰਗ ਖੁਸ਼ਹਾਲ ਆ, ਚਾਹੇ ਆੜ੍ਹਤੀ ਆ, ਚਾਹੇ ਦੁਕਾਨਦਾਰ ਹੈ, ਚਾਹੇ ਸ਼ੈਲਰ ਮਾਲਕ ਆ, ਚਾਹੇ ਕੋਈ ਕੋਲਡ ਸਟੋਰ, ਕਰਿਆਨੇ ਵਾਲਾ, ਕਿਸੇ ਵੀ ਕਿੱਤੇ ਨਾਲ ਕੋਈ ਜੁੜਿਆ, ਚਾਹੇ ਮਜ਼ਦੂਰ ਹੈ, ਸਾਰਿਆਂ ਦੀ ਸਿੱਧੇ ਜਾਂ ਅਸਿੱਧੇ ਢੰਗ ਦੇ ਨਾਲ ਉਹਨਾਂ ਦੀ ਖੁਸ਼ਹਾਲੀ, ਤਰੱਕੀ ਆ ਜਿਹੜੀ, ਉਹ ਕਿਸਾਨੀ ਨਾਲ ਜੁੜੀ ਹੋਈ ਆ। ਪੰਜਾਬ ਦੇ ਕਿਸਾਨ ਨੇ ਪਿਛਲੇ ਲੰਬੇ ਸਮੇਂ ਤੋਂ ਬੜੀ ਸਖਤ ਮਿਹਨਤ ਕਰਕੇ ਪੂਰੇ ਦੇਸ਼ ਦੇ ਲੋਕਾਂ ਦਾ ਢਿੱਡ ਭਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਹਾਲਾਂਕਿ ਅਸੀਂ ਆਪਣਾ ਪਾਣੀ ਸੀ ਜਿਹੜਾ ਥੱਲੇ, ਉਹਨੂੰ ਅਸੀਂ ਪਾਣੀ ਵੀ ਮੁਕਾ ਲਿਆ। ਸਾਡੀਆਂ ਜਿਹੜੀਆਂ ਜ਼ਮੀਨਾਂ ਸੀ ਉਹ ਵੀ ਅੱਜ ਜ਼ਹਿਰੀਲੀਆਂ ਖਾਦਾਂ ਦੇ ਉੱਪਰ ਲੱਗ ਚੁੱਕੀਆਂ ਨੇ। ਸੋ ਅੱਜ ਕਿਸਾਨ ਆ ਜਿਹੜਾ ਪੰਜਾਬ ਦਾ, ਖਾਸ ਤੌਰ ਤੇ ਛੋਟਾ ਕਿਸਾਨ ਆ ਜਿਹੜਾ, ਅੱਜ ਉਹ ਕਰਜ਼ੇ ਹੇਠ ਦੱਬਿਆ ਹੋਇਆ। ਲੇਕਿਨ ਅੱਜ ਕੇਂਦਰ ਦੇ ਵਿੱਚ ਜਿਹੜੀ ਸਰਕਾਰ ਆ ਭਾਰਤੀ ਜਨਤਾ ਪਾਰਟੀ ਦੀ, ਇਹ ਸਰਕਾਰ ਆ ਜਿਹੜੀ ਇਹ ਕਿਸਾਨ ਵਿਰੋਧੀ ਸਰਕਾਰ ਆ। ਸਮੁੱਚੇ ਦੇਸ਼ ਦੇ ਵਿੱਚ ਜਿੰਨਾ ਵੀ ਕਿਸਾਨ ਬੈਠਾ, ਉਹ ਅੱਜ ਇਹ ਸਰਕਾਰ ਦੀਆਂ ਜਿਹੜੀਆਂ ਖੇਤੀਬਾੜੀ ਸੰਬੰਧੀ ਨੀਤੀਆਂ ਨੇ ਉਹਦੇ ਵਿਰੋਧ ਦੇ ਵਿੱਚ ਆ। ਪਿਛਲੇ ਸਮੇਂ ਦੇ ਵਿੱਚ ਜਦੋਂ ਤਿੰਨ ਕਾਲੇ ਕਾਨੂੰਨ ਕੇਂਦਰ ਦੀ ਸਰਕਾਰ ਵੱਲੋਂ ਲਿਆਂਦੇ ਗਏ, ਉਸ ਸਮੇਂ ਸਾਡਾ ਸ਼੍ਰੋਮਣੀ ਅਕਾਲੀ ਦਲ ਦਾ ਗੱਠਜੋੜ ਸੀ ਭਾਰਤੀ ਜਨਤਾ ਪਾਰਟੀ ਦੇ ਨਾਲ।
ਇੱਕ ਕਿਸਾਨ ਹੋਣ ਦੇ ਨਾਤੇ ਇਹ ਜਿਸ ਸਮੇਂ ਆਰਡੀਨੈਂਸ ਆਏ ਸੀ, ਉਦੋਂ ਹੀ ਮੈਂ ਆਪਣੇ ਵੱਲੋਂ ਇੱਕ ਸਟੇਟਮੈਂਟ ਦਿੱਤੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਭਾਰਤੀ ਜਨਤਾ ਪਾਰਟੀ ਨਾਲੋਂ ਜਿਹੜਾ ਨਾਤਾ, ਅਲਾਇੰਸ ਤੋੜ ਦੇਣਾ ਚਾਹੀਦਾ ਅਤੇ ਉਸ ਸਮੇਂ ਕੇਂਦਰ ਦੇ ਵਿੱਚ ਹਰਸਿਮਰਤ ਕੌਰ ਬਾਦਲ ਮੰਤਰੀ ਸੀ ਕਿ ਉਹਨੂੰ ਅਸਤੀਫਾ ਦੇ ਦੇਣਾ ਚਾਹੀਦਾ, ਕਿਉਂਕਿ ਇਹ ਜਿਹੜੇ ਤਿੰਨ ਕਾਨੂੰਨ ਸੀਗੇ ਇਹ ਕਿਸਾਨ ਵਿਰੋਧੀ ਸੀਗੇ, ਜਿਨ੍ਹਾਂ ਨੂੰ ਕਾਲੇ ਕਾਨੂੰਨ ਕਿਹਾ ਗਿਆ। ਬਾਅਦ ਦੇ ਵਿੱਚ ਕੇਂਦਰ ਦੀ ਸਰਕਾਰ ਆ ਜਿਹੜੀ, ਉਹ ਵੱਡੀਆਂ ਕੰਪਨੀਆਂ ਨੇ ਜਿਹੜੀ ਉਹਨਾਂ ਨੂੰ ਸਥਾਪਿਤ ਕਰਨਾ ਚਾਹੁੰਦੀ ਆ। ਵੱਡੀਆਂ ਕੰਪਨੀਆਂ ਪੰਜਾਬ ਦੀਆਂ ਜ਼ਮੀਨਾਂ ਤੇ ਜਾਂ ਇੱਥੋਂ ਦੇ ਮੰਡੀਕਰਨ ਉੱਪਰ ਕਬਜ਼ਾ ਕਰਨਾ ਚਾਹੁੰਦੀਆਂ ਨੇ। ਸੋ ਉਸ ਸਮੇਂ ਬੜਾ ਵਿਰੋਧ ਹੋਇਆ ਇਹਨਾਂ ਕਾਲੇ ਕਾਨੂੰਨਾਂ ਦਾ। ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਵੱਲੋਂ, ਕਿਸਾਨਾਂ ਵੱਲੋਂ, ਮਜ਼ਦੂਰਾਂ ਵੱਲੋਂ, ਹਰ ਵਰਗ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਤੇ ਬਹੁਤ ਵੱਡਾ ਸੰਘਰਸ਼ ਜਿਹੜਾ ਉਸ ਸਮੇਂ ਹੋਇਆ, ਜਿਹਦੇ ਵਿੱਚ ਪੰਜਾਬ, ਹਰਿਆਣਾ, ਯੂਪੀ, ਪੂਰੇ ਦੇਸ਼ ਦੇ ਕਿਸਾਨਾਂ ਨੇ ਕੇਂਦਰ ਸਰਕਾਰ ਦੇ ਖਿਲਾਫ ਬੜਾ ਲੰਬਾ ਸੰਘਰਸ਼ ਚੱਲਿਆ, ਧਰਨਾ ਚੱਲਿਆ ਲੰਬਾ ਸਮਾਂ ਅਤੇ ਉਹ ਤਿੰਨ ਕਾਲੇ ਕਾਨੂੰਨ ਰੱਦ ਕਰਾਏ ਗਏ। ਲੇਕਿਨ ਉਸ ਸਮੇਂ ਕੇਂਦਰ ਦੀ ਸਰਕਾਰ ਨੇ ਜੋ ਕਿਸਾਨਾਂ ਨਾਲ ਵਾਅਦੇ ਕੀਤੇ ਸੀਗੇ, ਉਹ ਅੱਜ ਤੱਕ ਪੂਰੇ ਨਹੀਂ ਹੋਏ। ਪਿਛਲੇ ਲੰਬੇ ਸਮੇਂ ਤੋਂ ਕਿਸਾਨ ਜਥੇਬੰਦੀਆਂ ਵੱਲੋਂ ਜਿਹੜੇ ਸੰਘਰਸ਼ ਚੱਲ ਰਿਹਾ, ਡੱਲੇਵਾਲ ਸਾਹਿਬ ਵੱਲੋਂ ਮਰਨ ਵਰਤ ਵੀ ਜਿਹੜਾ ਰੱਖਿਆ ਗਿਆ, ਸੋ ਅਜੇ ਤੱਕ ਵੀ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਮੰਨੀਆਂ ਨਹੀਂ ਗਈਆਂ। ਲੇਕਿਨ ਹੁਣ ਇਹ ਇਸ ਨੀਤੀ ਰਾਹੀਂ, ਜਿਹੜੀ ਰਾਸ਼ਟਰੀ ਖੇਤੀਬਾੜੀ ਮੰਡੀਕਰਨ ਨੀਤੀ ਆ, ਉਹਦੇ ਰਾਹੀਂ ਇਹ ਫੇਰ ਜਿਹੜੇ ਪ੍ਰਾਈਵੇਟ ਪਲੇਅਰ ਨੇ, ਵੱਡੀਆਂ ਕੰਪਨੀਆਂ ਨੇ, ਉਹਨਾਂ ਨੂੰ ਫੇਰ ਇੱਥੇ ਉਹਨਾਂ ਦਾ ਜਿਹੜਾ ਸਾਡੇ ਸਿਸਟਮ ਦੇ ਉੱਪਰ ਉਹਨਾਂ ਨੂੰ ਕਾਬਜ਼ ਕਰਨਾ ਚਾਹੁੰਦੇ ਨੇ, ਕਿਉਂਕਿ ਪੰਜਾਬ ਦਾ ਜਿਹੜਾ ਇੱਥੋਂ ਦਾ ਮੰਡੀਕਰਨ ਸਿਸਟਮ ਹੈਗਾ, ਬਹੁਤ ਵਧੀਆ ਮੰਡੀਕਰਨ ਸਿਸਟਮ ਆ, ਬਹੁਤ ਵਧੀਆ ਇੱਥੋਂ ਦਾ ਸਿਸਟਮ ਮੰਡੀਕਰਨ ਦਾ ਚੱਲ ਰਿਹਾ ਅਤੇ MSP ਕਣਕ ਦੇ ਉੱਪਰ, ਝੋਨੇ ਦੇ ਉੱਪਰ ਕਿਸਾਨਾਂ ਨੂੰ ਮਿਲ ਰਹੀ ਹੈ। ਖਾਸ ਤੌਰ ਤੇ ਜਿਹੜਾ ਛੋਟਾ ਕਿਸਾਨ ਆ, ਉਹ ਇਹਨਾਂ ਜਿਹੜੀਆਂ ਮੰਡੀਆਂ ਨਾਲ ਜੁੜਿਆ ਹੋਇਆ ਤੇ ਇਹ ਮੰਡੀਆਂ ਰਾਹੀਂ ਬਹੁਤ ਵਧੀਆ ਜਿਹੜਾ ਸਿਸਟਮ ਚੱਲ ਰਿਹਾ। ਅਤੇ ਜਿਸ ਤਰ੍ਹਾਂ ਪਹਿਲਾਂ ਵੀ ਜ਼ਿਕਰ ਕੀਤਾ ਗਿਆ ਕਿ ਜਿਹੜੀ ਆਰਡੀਐਫ ਫੰਡ ਆ ਇਹਨਾਂ ਮੰਡੀਆਂ ਰਾਹੀਂ, ਜਿਹਦੇ ਨਾਲ ਪਿੰਡਾਂ ਦੀ ਡਿਵੈਲਪਮੈਂਟ ਖਾਸ